ਤਸਵੀਰਾਂ ਬਰਨਾਲਾ ਜ਼ਿਲ੍ਹੇ ਦੇ pind jandsar ਦੀਆਂ ਨੇ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ granthi ਸਿੰਘ ਦੀ ਕੁੱਟਮਾਰ ਕੀਤੀ ਗਈ ਹੈ। cctv ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਗ੍ਰੰਥੀ ਸਿੰਘ ਦੇ ਉੱਪਰ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ, ਪਿੰਡ ਵਾਲੇ ਵੀ ਮੌਕੇ ਤੇ ਪਹੁੰਚੇ ਨੇ। ਇਸ ਮਾਮਲੇ ਨੂੰ ਲੈ ਕੇ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੈਂ ਤਾਂ ਇਹੀ ਚਾਹੁ ਕਹਿਣਾ ਚਾਹੁੰਦਾ ਜੀ ਕਿ ਮੇਰੀ ਕੁੱਟਮਾਰ ਗੁਰਦੁਆਰਾ ਵਿਖੇ ਜੰਡਸਰ ਵਿਖੇ ਹੋਈ ਹੈ ਜੀ। ਮੈਂ ਤਾਂ ਆਪਣੀ ਡਿਊਟੀ ਨਿਭਾ ਰਿਹਾ ਸੀਗਾ ਅਤੇ ਡਿਊਟੀ ਮੈਂ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ। ਮੈਂ ਸ਼ਾਮ ਨੂੰ ਛੇ ਕੁ ਵਜੇ ਗੁਰਦੁਆਰਾ ਸਾਹਿਬ ਗਿਆ ਰਹਿਰਾਸ ਸਾਹਿਬ ਜੀ ਦਾ ਪਾਠ ਕਰਨ, ਅਤੇ ਜਦੋਂ ਮੈਂ ਪਾਠ ਕਰਨ 'ਤੇ ਆਪਣੇ ਹੱਥ ਪੈਰ ਧੋ ਕੇ ਬੈਠ ਗਿਆ ਤਾਂ ਇਹ ਬੰਦਾ ਨੰਗੇ ਸਿਰੋਂ ਆਇਆ, ਅੰਦਰ ਆ ਕੇ ਆਉਣ ਸਾਰ ਮੈਨੂੰ ਗਾਲ ਕੱਢੀ। ਮੈਂ ਉੱਠ ਕੇ ਬੈਠਾ ਹੋ ਗਿਆ ਵੀ ਦੱਸ ਭਾਈ ਕੀ ਗੱਲ ਹੈ, ਗਾਲ ਕਾਹਤੋਂ ਕੱਢਦਾ? ਇਸ ਨੇ ਮੇਰੇ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ, ਨਾਲੇ ਮੇਰੇ ਥੱਪੜ ਲਾਏ। ਥੱਪੜ ਤੋਂ ਬਾਅਦ ਫਿਰ ਇਹਨੇ ਮੇਰੀ ਪੱਗ ਲਾਹ ਕੇ ਥੱਲੇ ਸਿੱਟ ਕੇ ਉੱਪਰ ਪੈਰ ਧਰਿਆ, ਕੇਸਾਂ ਦੀ ਮੇਰਿਆਂ ਦੀ ਬੇਅਦਬੀ ਕੀਤੀ। ਅਤੇ ਮੈਂ ਮੇਰਾ ਕੋਈ ਕਸੂਰ ਨਹੀਂ, ਕਿਸੇ ਗੱਲ ਦਾ ਵੀ ਕੋਈ ਕਸੂਰ ਨਹੀਂ। ਮੈਂ ਹ ਹਰ ਪੱਖ ਤੋਂ ਸਹਿਯੋਗ ਦੇ ਰਿਹਾ ਹਾਂ ਕਮੇਟੀ ਨੂੰ ਵੀ ਉੱਥੇ ਅਤੇ ਪਿੰਡ ਨੂੰ ਵੀ, ਨਗਰ ਸਾਰਾ ਮੇਰੇ ਨਾਲ ਖੜ੍ਹਾ ਗਾ। ਕਿਸੇ ਤੋਂ ਵੀ ਕੋਈ ਵੀ ਬੰਦਾ ਮੇਰੇ 'ਚ ਕੋਈ ਕਸੂਰ ਕੱਢ ਦੇ ਇੱਕ ਵੀ, ਮੈਂ ਉਸ ਗੱਲ ਦਾ ਜ਼ਿੰਮੇਵਾਰ ਹੋਊਂਗਾ ਜੀ। ਮੇਰੇ 'ਚ ਕੋਈ ਕਸੂਰ ਨਹੀਂ, ਮੈਨੂੰ ਬਿਨਾਂ ਕਿਸੇ ਗੱਲਬਾਤ ਤੋਂ ਬੰਦੇ ਨੇ ਕੁੱਟਿਆ ਔਰ ਨੰਗੇ ਸਿਰ ਆਇਆ। ਮੈਨੂੰ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਉਹ ਕਿਤੇ ਗੁਰੂ ਘਰ ਦੇ ਅੰਦਰ ਵੜ ਕੇ ਕੋਈ ਬੇਅਦਬੀ ਨਾ ਕਰਦੇ, ਮੈਂ ਇਸ ਕਰਕੇ ਖੜ੍ਹਾ ਹੋ ਗਿਆ, ਨਹੀਂ ਮੈਂ ਖੜ੍ਹਾ ਵੀ ਨਹੀਂ ਸੀ ਹੁੰਦਾ ਕਿਉਂਕਿ ਮੇਰੇ 'ਚ ਕੋਈ ਕਸੂਰ ਹੀ ਨਹੀਂ ਸੀਗਾ।
ਬਾਬਾ ਬਲਵਿੰਦਰ ਸਿੰਘ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਜੋ ਇਹਨਾਂ ਦੇ ਨਾਲ ਕੱਲ੍ਹ ਇਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ, ਇਹਨਾਂ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ, ਕਿ ਇਹਨਾਂ ਨੂੰ ਫੁੱਲ ਇਨਸਾਫ ਦਿਵਾਇਆ ਜਾਵੇ। ਅੱਜ ਜੋ ਬਾਬਾ ਰਾਜਾ ਰਾਮ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਦੇ ਪਿਤਾ ਜੀ ਦੇ ਨਾਲ ਵੀ ਸਾਡੀ ਮੁਲਾਕਾਤ ਹੋਈ ਬਰਨਾਲੇ, ਉਹਨਾਂ ਨੇ ਵੀ ਪੂਰਾ ਭਰੋਸਾ ਦਿਵਾਇਆ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਪਹਿਲੀ ਤੌਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੇ।
ਇਹਨਾਂ ਦੀ ਕੋਈ ਸੀਗਾ ਜੀ ਕੋਈ ਵਿਅਕਤੀ, ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈਗੀ, ਸਾਡੇ ਪਿੰਡ ਦੇ ਨੇ ਇਹ। ਕੁਛ ਸਮਾਂ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਇੱਥੇ ਨੇੜੇ ਹੀ, ਉੱਥੇ ਵੀ ਸੇਵਾ ਕਰਦੇ ਰਹੇ। ਇਹਨਾਂ ਦੀ ਵੀਡੀਓ ਜਦੋਂ ਵਾਇਰਲ ਹੋਈ, ਅਸੀਂ ਇਹਨਾਂ ਕੋਲ ਪਹੁੰਚੇ, ਇਹਨਾਂ ਨੂੰ ਪੁੱਛਿਆ ਅਤੇ ਇਹਨਾਂ ਨੇ ਦੱਸਿਆ ਵੀ ਕੋਈ ਸੀਗਾ ਜੀ ਸ਼ਰਾਰਤੀ ਅਨਸਰ ਵਾਲਾ ਵਿਅਕਤੀ ਜੋ ਵੀ ਸੀਗਾ ਜੀ, ਉਹਨਾਂ ਨੇ ਇਹਨਾਂ ਨੇ ਬੇਅਦਬੀ ਕੀਤੀ ਜੀ, ਇਹਨਾਂ ਦੀ ਪੱਗ ਰੋਲੀ ਗਈ, ਇਹਨਾਂ ਦੇ ਕੇਸ ਪੱਟੇ ਗਏ, ਕੋਈ ਬਿਨਾਂ ਕੋਈ ਗੱਲ ਵੀ ਨਹੀਂ ਦੱਸੀ। ਚਲੋ ਕੋਈ ਕੋਈ ਝਗੜਾ ਹੋਊ ਵੀ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਨਿਬੇੜਿਆ ਜਾ ਸਕਦਾ ਜੀ। ਅਸੀਂ ਤਾਂ ਬਸ ਇਹੀ ਬਾਬਾ ਸਾਹਿਬ ਕੋਲ ਇਹਨਾਂ ਨਾਲ ਆਏ ਹਰ ਵਕਤ ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਦੋਸ਼ੀ ਖਿਲਾਫ ਜੀ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ।
ਇਹ ਜਿਹੜਾ ਸਹਿਣੇ ਥਾਣੇ ਦੀ ਜਿਹੜੀ ਇਹ ਘਟਨਾ ਹੈ, ਸ- ਸਹਿਣਾ ਥਾਣੇ ਦੇ ਵਿੱਚ ਇੱਕ ਪਿੰਡ ਪੈਂਦਾ ਜੰਡਸਰ, ਉੱਥੇ ਬਲਵਿੰਦਰ ਸਿੰਘ ਨਾਂ ਦਾ ਜਿਹੜਾ ਗ੍ਰੰਥੀ ਹੈ ਉਹ ਗੁਰਦੁਆਰਾ ਸਾਹਿਬ 'ਚ ਜਿਹੜੀ ਸੇਵਾ ਕਰਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ, ਉਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕਿ ਉਹਦੇ ਸੰਬੰਧੀ ਉਹਦੀ ਕੁੱਟਮਾਰ ਹੋਈ ਹੈ ਤੇ ਐਜ਼ ਪਰ ਸਟੇਟਮੈਂਟ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।